ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਲਾਜੋ ਭਾਗ ਛੇਵਾਂ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ। ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਰਾਤ ਦਾ ਖਾਣਾ ਬਣਾ ਲਾਜੋ ਪੱਖੇ ਹੇਠ ਬੈਠ ਗਈ। ਪਸੀਨੇ ਨਾਲ ਪੂਰੀ ਤਰ੍ਹਾਂ ਭਿੱਜ ਗਈ ਸੀ। ਚੁੰਨੀ ਨਾਲ ਮੱਥਾ ਪੂੰਝਦੀ ਹੋਈ ਉਹ ਬਾਰ-ਬਾਰ ਪੱਖੇ ਵੱਲ ਵੇਖ ਰਹੀ ਸੀ। ਗਰਮੀ ਨਾਲ ਬੁਰਾ ਹਾਲ ਹੋ ਰਿਹਾ ਸੀ ਉਸਦਾ। ਮੀਂਹ ਪੈਣ ਤੋਂ ਬਾਅਦ ਵੀ ਇੰਨੀ ਗਰਮੀ। ਮੀਂਹ ਪੈਣ ਤੋਂ ਬਾਅਦ ਕੇਰਾਂ ਤਾਂ ਸਵੇਰੇ ਠੰਡੀ ਹਵਾ ਚੱਲ ਰਹੀ ਸੀ, ਪਰ ਦੁਪਹਿਰ ਹੋਣ ਤੋਂ ਬਾਅਦ ਗਰਮੀ ਵਧ ਗਈ ਸੀ। ਧਰਤੀ 'ਚੋਂ ਸੇਕ ਨਿਕਲ ਰਿਹਾ ਸੀ। ਗਰਮ ਹਵਾ ਚੱਲ ਰਹੀ ਸੀ। ਪੱਖੇ ਦੀ ਹਵਾ ਵੀ ਪਿੰਡੇ ਨੂੰ ਮਚਾ ਰਹੀ ਸੀ। ਲਾਜੋ ਨੇ ਪੱਖਾ ਬੰਦ ਕਰਿਆ ਅਤੇ ਹੱਥ ਵਿੱਚ ਪੱਖਾ ਲੈ ਕੇ ਚੱਲਣ ਲੱਗ ਪਈ। ਪੰਮੀ ਅਤੇ ਬਹਾਦਰ ਸਿੰਘ ਵੀ ਧਾਰਾਂ ਕੱਢਣ ਲਈ ਬਾਲਟੀਆਂ ਲੈ ਕੇ ਆ ਰਹੇ ਸਨ। ਉਹ ਵੀ ਮੁੜ੍ਹਕੇ ਨਾਲ ਪੂਰੀ ਤਰ੍ਹਾਂ ਭਿੱਜੇ ਹੋਏ ਸਨ। ਪੰਮੀ ਕੁਰਸੀ 'ਤੇ ਬੈਠ ਗਈ ਅਤੇ ਫਿਰ ਬੋਲੀ, "ਰੱਬ ਵੀ ਵੈਰੀ ਬਣ ਗਿਆ। ਪਹਿਲਾਂ ਤਾਂ ਮੀਂਹ ਪਾ ਕੇ ਵਿਹੜੇ ਵਿੱਚ ਨਰਕ ਬਣਾ ਦਿੱਤਾ, ਮੱਛਰ ਹੀ ਮੱਛਰ ਹੋ ਗਏ ਸਾਰੇ ਕਿਤੇ। ਹੁਣ ਗਰਮੀ ਵਧਾ ਦਿੱਤੀ। ਖ਼ੌਰੇ ਰੱਬ ਵੀ ਕੀ ਭਾਲਦਾ ਆਪਣੇ ਤੋਂ।" ਲਾਜੋ ਨੂੰ ਪੱਖੀ ਝੱਲਦੀ ਹੈ। ਲਾਜੋ ਨੇ ਪੰਮੀ ਨੂੰ ਆਪਣੀ ਚਾਚੀ ਮੰਨਿਆ ਤੇ ਧਿਆਨ ਆਪਣੀ ਮਾਂ ਵਾਂਗ ਰੱਖ ਰਹੀ ਸੀ। ਮੌਸਮ ਬਹੁਤ ਖਰਾਬ ਸੀ। ਧੁੱਪ ਵੀ ਬਹੁਤ ਚੜ੍ਹੀ ਹੋਈ ਸੀ, ਪਰ ਫਿਰ ਵੀ ਕੱਚਾ ਵਿਹੜਾ ਹਾਲੇ ਪੂਰੀ ਤਰ੍ਹਾਂ ਸੁੱਕਿਆ ਨਹੀਂ ਸੀ। ਹਨੇਰਾ ਹੋ ਚੱਲਿਆ ਸੀ ਅਤੇ ਮੱਛਰ ਵੀ ਬਹੁਤ ਹੋ ਗਏ ਸਨ। ਬਹਾਦਰ ਸਿੰਘ ਨੇ ਫੂਸ ਇਕੱਠਾ ਕਰਿਆ ਅਤੇ ਉਸ ਨੂੰ ਅੱਗ ਲਗਾ ਦਿੱਤੀ। ਵਿੱਚ ਅੱਧ ਕੱਚੇ ਗੋਹੇ ਦੀਆਂ ਪਾਥੀਆਂ ਵੀ ਪਾ ਦਿੱਤੀਆਂ ਤਾਂ ਜੋ ਅੱਗ ਹੀ ਅਦਾ ਨਾ ਹੋਵੇ, ਬਸ ਧੂੰਆਂ ਹੀ ਹੋਵੇ। ਧੂੰਏਂ ਦੇ ਕਰਕੇ ਬਰੀਕ ਮੱਛਰ ਪਸ਼ੂਆਂ ਤੋਂ ਪਰੇ ਹੋ ਜਾਂਦੇ ਨੇ। ਤੌੜੇ 'ਤੇ ਚੱਪਣੀ ਦਿੰਦੇ ਹੋਏ ਬਹਾਦਰ ਸਿੰਘ ਨੇ ਪੰਮੀ ਨੂੰ ਕਿਹਾ, "ਲੈ ਜਾ ਕੇ ਮੇਹਰ ਸਾਹਿਬ ਨੂੰ ਰੋਟੀ ਫੜਾ ਦੇ। ਅੱਜ ਦਿਨੇ ਵੀ ਉਹਨਾਂ ਨੇ ਕੁਝ ਨਹੀਂ ਖਾਧਾ, ਪਤਾ ਨਹੀਂ ਕਿਵੇਂ ਭੁੱਖੇ ਹੀ ਰਹਿੰਦੇ ਐ।" ਪੰਮੀ ਰੋਟੀ ਲੈ ਕੇ ਮੇਹਰ ਸਿੰਘ ਦੇ ਕਮਰੇ ਵਿੱਚ ਚਲੀ ਜਾਂਦੀ ਹੈ। ਲਾਜੋ ਬਹਾਦਰ ਸਿੰਘ ਨੂੰ ਆਖਦੀ ਹੈ, "ਵੈਸੇ ਚਾਚਾ ਜੀ, ਇਹ ਜੋ ਸਾਹਬ ਨੇ, ਇਹ ਹਮੇਸ਼ਾ ਕਮਰੇ ਵਿੱਚ ਹੀ ਕਿਉਂ ਰਹਿੰਦੇ ਨੇ? ਮੈਂ ਤਾਂ ਉਹਨਾਂ ਨੂੰ ਕਦੇ ਕਮਰੇ ਤੋਂ ਬਾਹਰ ਦੇਖਿਆ ਹੀ ਨਹੀਂ। ਹਾਂ, ਜਦੋਂ ਖੇਤ ਬੰਨੇ ਜਾਂਦੇ ਨੇ, ਇੱਕ ਦੋ ਵਾਰੀ ਉਹਨਾਂ ਨੂੰ ਬਸ ਘਰੋਂ ਬਾਹਰ ਜਾਂਦੇ ਜ਼ਰੂਰ ਦੇਖਿਆ ਹੈ, ਪਰ ਉਹ ਤਾਂ ਬਿਲਕੁਲ ਬੋਲਦੇ ਤੱਕ ਨਹੀਂ ਹੈ।"
ਅਜਿਹੀ ਕਿਹੜੀ ਗੱਲ ਹੋ ਗਈ ਜੋ ਮੇਹਰ ਸਿੰਘ ਜੀ ਦੇ ਮਨ ਵਿੱਚ ਖਟਕ ਰਹੀ ਹੈ, ਇੱਥੇ ਅੰਦਰੋਂ ਅੰਦਰੀ ਪਰੇਸ਼ਾਨ ਕਰੀ ਜਾ ਰਹੀ ਹੈ। ਬਹਾਦਰ ਸਿੰਘ ਲਾਜੋ ਵੱਲ ਵੇਖਦਾ ਹੈ ਅਤੇ ਉਸ ਨੂੰ ਆਖਦਾ ਹੈ, ਉਹ ਤਾਂ ਨਿੱਕੇ ਹੁੰਦਿਆਂ ਤੋਂ ਹੀ ਇਕੱਲੇ ਰਹਿੰਦੇ ਨੇ। ਬੱਸ ਜਦ ਤੱਕ ਮੱਘਰ ਸਿੰਘ ਜੀ ਸਨ, ਓਨਾ ਚਿਰ ਹੀ ਮੇਹਰ ਸਾਹਿਬ ਮੁਸਕਰਾਉਂਦੇ ਰਹੇ। ਕਦੇ-ਕਦੇ ਤਾਂ ਇਹ ਮੱਘਰ ਸਿੰਘ ਜੀ ਤੋਂ ਓਹਲੇ ਹੋ ਕੇ ਵੀ ਰੋਂਦੇ ਸਨ। ਵੈਸੇ ਤਾਂ ਮੇਹਰ ਸਾਹਿਬ ਆਪਣੇ ਪਿਤਾ ਜੀ ਦੇ ਸਾਹਮਣੇ ਖੁਸ਼ ਨਜ਼ਰ ਆਉਂਦੇ ਸਨ, ਪਰ ਉਹ ਅੰਦਰੋਂ ਅੰਦਰੀ ਬਹੁਤ ਦੁਖੀ ਰਹਿੰਦੇ ਸਨ। ਇੱਕ ਮੱਘਰ ਸਿੰਘ ਹੀ ਤਾਂ ਹਨ ਜੋ ਸਾਹਿਬ ਲਈ ਸਭ ਕੁਝ ਸਨ, ਪਰ ਉਹਨਾਂ ਦੇ ਜਾਣ ਤੋਂ ਬਾਅਦ ਤਾਂ ਇਹ ਬਿਲਕੁਲ ਹੀ ਟੁੱਟ ਗਏ। ਪਿਤਾ ਜੀ ਦੇ ਜਾਣ ਤੋਂ ਬਾਅਦ ਮੇਹਰ ਸਾਹਿਬ ਇਕੱਲੇ ਹੀ ਰਹਿੰਦੇ ਨੇ। ਮੱਘਰ ਸਾਹਿਬ ਦੇ ਹੁੰਦੇ ਤਾਂ ਇਹ ਬਹੁਤ ਖੁਸ਼ ਰਹਿੰਦੇ ਸੀ। ਹੁਣ ਤਾਂ ਇਹ ਨਾ ਤਾਂ ਬਾਹਰ ਨਜ਼ਰ ਆਉਂਦੇ ਨੇ ਤੇ ਨਾ ਹੀ ਅੰਦਰ, ਕਿਤੇ ਵੀ ਖੁਸ਼ ਨਜ਼ਰ ਨਹੀਂ ਆਉਂਦੇ। ਮਤਲਬ? ਮਤਲਬ ਇਹ ਤਾਂ ਆਪਣੇ ਪਿਤਾ ਜੀ ਦੇ ਜਾਣ ਤੋਂ ਬਾਅਦ ਮੇਹਰ ਸਾਹਿਬ ਇਕੱਲੇ ਹੀ ਪੈ ਗਏ ਤੇ ਉਹ ਇਕੱਲੇ ਰਹਿਣ ਲੱਗ ਪਏ। ਪਰ ਚਾਚਾ ਜੀ, ਮੇਹਰ ਸਾਹਿਬ ਤੁਹਾਨੂੰ ਤਾਂ ਆਪਣਾ ਪਰਿਵਾਰ ਮੰਨਦੇ ਨੇ। ਫਿਰ ਤੁਸੀਂ ਕਿਉਂ ਨਹੀਂ ਕੋਸ਼ਿਸ਼ ਕਰਿਆ ਉਹਨਾਂ ਨੂੰ ਠੀਕ ਕਰਨ ਦਾ? ਬਹਾਦਰ ਸਿੰਘ ਲਾਜੋ ਨੂੰ ਆਖਦਾ ਹੈ। ਪਰ ਧੀਏ, ਠੀਕ ਕਰਨ ਨੂੰ ਉਹ ਕਿਹੜਾ ਬਿਮਾਰ ਨੇ? ਚਾਚਾ ਜੀ, ਮੈਂ ਬਹੁਤੀ ਪੜ੍ਹਾਈ ਤਾਂ ਨਹੀਂ ਕਰ ਸਕੀ, ਪਰ ਇੰਨੀ ਕੁ ਤਾਂ ਸਮਝ ਹੈਗੀ ਐ ਕਿ ਮੈਂ ਸਮਝ ਸਕਾਂ ਕਿ ਵਿਅਕਤੀ ਦੇ ਮਨ ਵਿੱਚ ਕੀ ਚੱਲ ਰਿਹਾ ਹੈ। ਮੇਰੇ ਖਿਆਲ ਨਾਲ ਮੇਹਰ ਸਿੰਘ ਨੂੰ ਸਾਥ ਦੀ ਲੋੜ ਹੈ। ਤੁਸੀਂ ਇਹ ਨਾ ਸਮਝੋ ਕਿ ਉਹ ਮਾਲਕ ਨੇ ਤੇ ਤੁਸੀਂ ਉਹਨਾਂ ਦੇ ਨੌਕਰ ਹੋ। ਜਿੱਥੋਂ ਤੱਕ ਮੈਨੂੰ ਪਤਾ ਹੈ, ਉਹ ਤਾਂ ਤੁਹਾਨੂੰ ਇਸ ਘਰ ਦਾ ਹੀ ਮੈਂਬਰ ਸਮਝਦੇ ਨੇ, ਤੁਹਾਡਾ ਪੂਰਾ ਧਿਆਨ ਰੱਖਦੇ ਨੇ। ਤੁਹਾਡਾ ਵੀ ਪੂਰਾ ਹੱਕ ਬਣਦਾ ਹੈ ਕਿ ਤੁਸੀਂ ਮੇਹਰ ਸਾਹਿਬ ਨੂੰ ਆਪਣਾ ਪੁੱਤ ਸਮਝ ਕੇ ਉਹਨਾਂ ਦਾ ਧਿਆਨ ਰੱਖੋ। ਪੰਮੀ ਮੇਹਰ ਸਿੰਘ ਜੀ ਕਮਰੇ ਤੋਂ ਬਾਹਰ ਆਉਂਦੀ ਹੈ ਤੇ ਹੋਈ ਸਾਰੀ ਗੱਲ ਸੁਣ ਲੈਂਦੀ ਹੈ। ਉਹ ਲਾਜੋ ਕੋਲ ਆ ਕੇ ਆਖਦੀ ਹੈ, ਅਸਲ ਜ਼ਿੰਦਗੀ ਵਿੱਚ ਅਜਿਹਾ ਕੁਝ ਨਹੀਂ ਹੁੰਦਾ। ਮਾਲਕ ਮਾਲਕ ਹੁੰਦਾ ਹੈ ਅਤੇ ਨੌਕਰ ਨੌਕਰ ਹੁੰਦਾ ਹੈ। ਲਾਜੋ ਨੇ ਕਿਹਾ, ਪਿਆਰ ਅਤੇ ਭਰੋਸੇ ਤੋਂ ਵੱਧ ਕੇ ਕੁਝ ਨਹੀਂ ਹੁੰਦਾ। ਜਦੋਂ ਤੁਸੀਂ ਇੱਕ ਦੂਜੇ ਉੱਪਰ ਭਰੋਸਾ ਕਰਦੇ ਹੋ, ਇੱਕ ਪਰਿਵਾਰ ਵਾਂਗ ਇੱਕ ਦੂਜੇ ਨੂੰ ਪਿਆਰ ਕਰਦੇ ਹੋ, ਫਿਰ ਇਹ ਮਾਲਕ ਨੌਕਰ ਕੀ ਹੈ? ਜਿਵੇਂ ਮੇਹਰ ਸਿੰਘ ਜੀ ਨੇ ਤੁਹਾਨੂੰ ਆਪਣਾ ਪਰਿਵਾਰ ਮੰਨਿਆ, ਉਵੇਂ ਤੁਸੀਂ ਵੀ ਉਹਨਾਂ ਨੂੰ ਆਪਣਾ ਪੁੱਤ ਸਮਝਦੇ ਹੋ। ਉਹ ਐਵੇਂ ਹੀ ਇਕੱਲੇ ਰਹਿਣਗੇ ਤਾਂ ਕਦੇ ਵੀ ਖੁਸ਼ ਨਹੀਂ ਰਹਿਣਾ ਉਹਨਾਂ ਨੇ। ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਉਹ ਬਾਹਰ ਬੈਠਣ ਤੇ ਤੁਹਾਡੇ ਨਾਲ ਹਰ ਪ੍ਰਕਾਰ ਦੀ ਗੱਲ ਕਰਨ। ਇੱਕ ਪਰਿਵਾਰ ਵਾਂਗ। ਦੇਖਿਆ ਜਾਵੇ ਤਾਂ ਉਹ ਵੀ ਸ਼ਾਇਦ ਤੁਹਾਡਾ ਸਾਥ, ਤੁਹਾਡਾ ਪਿਆਰ ਚਾਹੁੰਦੇ ਐ। ਹਾਂ, ਮੇਰੀ ਇੱਕ ਗੱਲ ਤੁਹਾਨੂੰ ਅਜੀਬ ਲੱਗ ਸਕਦੀ ਹੈ, ਪਰ ਜੋ ਮੈਨੂੰ ਸਹੀ ਲੱਗਿਆ ਮੈਂ ਉਹੀ ਕਿਹਾ। ਲਾਜੋ ਦਾ ਜਮਾਂ ਸਹੀ ਸੀ ਸਮਝਾਉਣਾ। ਵੈਸੇ ਵੀ 18-19 ਕੁ ਸਾਲ ਦੇ ਬੱਚਿਆਂ 'ਚ ਐਨੀ ਸਮਝ ਨਹੀਂ ਹੁੰਦੀ, ਪਰ ਲਾਜੋ ਐਸ ਉਮਰ 'ਚ ਵੀ ਬਹੁਤ ਸਮਝਦਾਰ ਹੈ ਤੇ ਉਸਨੇ ਸਮਝਦਾਰੀ ਦੀ ਗੱਲ ਕਹੀ। ਬਹਾਦਰ ਤੇ ਪੰਮੀ ਨੂੰ ਸਮਝ ਆਇਆ ਕਿ ਕਿਤੇ ਨਾ ਕਿਤੇ ਉਹਨਾਂ ਨੇ ਮੇਹਰ ਸਿੰਘ ਨੂੰ ਇਕੱਲਿਆ ਛੱਡ ਦਿੱਤਾ ਸੀ, ਜਦਕਿ ਮੇਹਰ ਸਿੰਘ ਨੇ ਬਹਾਦਰ ਸਿੰਘ ਨੂੰ ਪਰਿਵਾਰ ਦਾ ਹਿੱਸਾ ਹੀ ਮੰਨਿਆ ਸੀ। ਬਹਾਦਰ ਸਿੰਘ ਤੇ ਪੰਮੀ ਇੱਕ ਛੋਟੇ ਜਿਹੇ ਪਿੰਡ ਤੋਂ ਇਸ ਸ਼ਹਿਰ ਵਿੱਚ ਆਏ ਸੀ ਕੰਮ ਲੱਭਣ ਲਈ। ਮੱਘਰ ਸਿੰਘ ਨੇ ਬਹਾਦਰ ਸਿੰਘ ਨੂੰ ਕੰਮ 'ਤੇ ਰੱਖਿਆ ਸੀ। ਕਦੇ ਵੀ ਉਹਨਾਂ ਨੂੰ, ਭਾਵ ਪੰਮੀ ਤੇ ਬਹਾਦਰ ਨੂੰ, ਪਰੇਸ਼ਾਨ ਨਹੀਂ ਹੋਣ ਦਿੱਤਾ। ਜੋ ਚਾਹੀਦਾ ਸੀ ਉਹੀ ਦਿੱਤਾ। ਹਨੇਰਾ ਹੋ ਗਿਆ ਸੀ। ਲਾਜੋ ਰੋਟੀ ਖਾ ਕੇ ਆਪਣੇ ਕਮਰੇ ਵਿੱਚ ਚਲੀ ਗਈ। ਕਮਰੇ 'ਚ ਵੀ ਹਨੇਰਾ ਸੀ। ਪੂਰੇ ਘਰ ਵਿੱਚ ਲਾਈਟ ਹੋਣ ਦੇ ਬਾਵਜੂਦ ਵੀ ਕਮਰੇ ਵਿੱਚ ਹਨੇਰਾ ਸੀ ਤਾਂ ਲਾਜੋ ਘਬਰਾ ਗਈ। ਲਾਜੋ ਨੇ ਲਾਈਟ ਚਲਾਈ। ਲਾਈਟ ਦੇ ਸੁਹਾਣਾ ਹੋਣ 'ਤੇ ਲਾਜੋ ਦਾ ਸਭ ਤੋਂ ਪਹਿਲਾਂ ਧਿਆਨ ਮਿਸ ਲੈਲਾ ਵੱਲ ਗਿਆ। ਮਿਸ ਲੈਲਾ ਕੰਧ ਵੱਲ ਮੂੰਹ ਕਰਕੇ ਬੈਠੀ ਸੀ। ਮਿਸ ਲੈਲਾ ਦੇ ਵਾਲ ਖਿੱਲਰੇ ਹੋਏ ਸੀ। ਲਾਜੋ ਦੇਖ ਕੇ ਡਰ ਗਈ। ਮਿਸ ਲੈਲਾ ਬਹੁਤ ਅਜੀਬ ਲੱਗ ਰਹੀ ਸੀ। ਲਾਜੋ ਮਿਸ ਲੈਲਾ ਦੇ ਨਜ਼ਦੀਕ ਜਾਂਦੀ ਹੈ ਅਤੇ ਆਪਣੇ ਕਦਮ ਹੌਲੀ-ਹੌਲੀ ਅੱਗੇ ਵਧਾਉਂਦੀ ਹੈ। ਲਾਜੋ ਨੇ ਮਿਸ ਲੈਲਾ ਵੱਲ ਆਪਣਾ ਹੱਥ ਵਧਾਉਂਦੇ ਹੋਏ ਆਖਿਆ, "ਮਿਸ ਲੈਲਾ ਜੀ, ਮਿਸ ਲੈਲਾ ਜੀ।" ਤਾਂ ਮਿਸ ਲੈਲਾ ਜੀ ਕੁਝ ਨਾ ਬੋਲੀ। ਉਹ ਬਸ ਕੰਧ ਨੂੰ ਹੀ ਘੂਰੀ ਜਾ ਰਹੀ ਸੀ। ਲਾਜੋ ਨੇ ਮਿਸ ਲੈਲਾ ਦੇ ਮੋਢੇ 'ਤੇ ਹੱਥ ਰੱਖਿਆ ਅਤੇ ਹਲੂਣਾ ਜਿਹਾ ਮਾਰਿਆ। ਮਿਸ ਲੈਲਾ ਨੇ ਲਾਜੋ ਵੱਲ ਦੇਖਿਆ ਤੇ ਖੜ੍ਹੀ ਹੋ ਗਈ ਤੇ ਇਸ ਨਾਲ ਹੀ ਲਾਜੋ ਵੀ ਡਰ ਗਈ। ਲਾਜੋ ਨੇ ਕੰਬਦੀ ਆਵਾਜ਼ ਵਿੱਚ ਫਿਰ ਆਖਿਆ, "ਮਿਸ ਲੈਲਾ ਜੀ, ਤੁਸੀਂ ਠੀਕ ਹੋ? ਕੀ ਹੋ ਗਿਆ ਤੁਹਾਨੂੰ?"
ਤੁਸੀਂ ਤਾਂ ਕੰਧ ਵੱਲ ਹੀ ਬਸ ਵੇਖੀ ਜਾ ਰਹੇ ਹੋ। ਲਾਜੋ ਅੱਗੇ ਕੁਝ ਬੋਲਦੀ, ਮਿਸ ਲੈਲਾ ਫੇਰ ਬੋਲ ਪਈ, ਹਾਂ ਹਾਂ, ਮੈਂ ਠੀਕ ਹਾਂ। ਮੈਂ ਕੰਧ ਕੋਲ ਮਨ ਸਾਫ਼ ਕਰਨ ਲਈ ਬੈਠੀ ਸੀ, ਮਨ ਸ਼ਾਂਤ ਕਰਨ ਲਈ। ਮਤਲਬ? ਲਾਜੋ ਨੂੰ ਮਿਸ ਲੈਲਾ ਦੀ ਗੱਲ ਭੋਰਾ ਵੀ ਪੱਲੇ ਨਾ ਪਈ। ਪੱਲੇ ਪੈਂਦੀ ਵੀ ਕਿਵੇਂ? ਮਿਸ ਲੈਲਾ ਅਜੀਬ ਵਰਤਾਵ ਦੇਖ ਕੇ ਅਤੇ ਅਜੀਬ ਜਵਾਬ ਸੁਣ ਕੇ ਲਾਜੋ ਨੂੰ ਵੀ ਅਜੀਬ ਮਹਿਸੂਸ ਹੋ ਰਿਹਾ ਸੀ। ਮਿਸ ਲੈਲਾ ਲਾਜੋ ਨੂੰ ਆਖਦੀ ਹੈ, ਮਨ ਸ਼ਾਂਤ ਕਰਨ ਲਈ? ਮਤਲਬ ਇਹ ਕਿ ਮੇਰਾ ਸਿਰ ਦਰਦ ਹੋ ਰਿਹਾ ਸੀ, ਇਸੇ ਲਈ ਲਾਈਟ ਬੰਦ ਕਰਕੇ ਹਨੇਰੇ ਵਿੱਚ ਬੈਠੀ ਸੀ। ਹਨੇਰੇ 'ਚ ਪਤਾ ਹੀ ਨਾ ਲੱਗਿਆ ਕਿ ਮੈਂ ਕੰਧ ਬੰਨੀ ਮੂੰਹ ਕਰਕੇ ਬੈਠ ਗਈ। ਚੱਲ ਚੱਲ, ਜਾ ਕੇ ਸੌਂਦੇ ਹਾਂ, ਸਵੇਰੇ ਜਲਦੀ ਵੀ ਉੱਠਣਾ ਹੈ। ਲਾਜੋ ਆਪਣੇ ਬਿਸਤਰ ਦੇ ਉੱਤੇ ਜਾ ਕੇ ਪੈ ਗਈ। ਮਿਸ ਲੈਲਾ ਵੀ ਆਪਣੇ ਬਿਸਤਰ ਦੇ ਦੂਜੇ ਪਾਸੇ ਮੂੰਹ ਕਰਕੇ ਪੈ ਗਈ। ਲਾਜੋ ਪਈ ਪਈ ਸੋਚਦੀ ਹੈ, ਕੁਝ ਵੀ ਉਸ ਨੂੰ ਸਮਝ ਨਹੀਂ ਸੀ ਆ ਰਿਹਾ। ਮਿਸ ਲੈਲਾ ਅਜੀਬ ਕਿਉਂ ਲੱਗ ਰਹੀ ਹੈ ਮੈਨੂੰ? ਲੱਗੇ ਵੀ ਕਿਉਂ ਨਾ, ਉਹ ਕਰ ਹੀ ਕੁਝ ਅਜਿਹਾ ਰਹੀ ਹੈ ਕਿ ਉਹ ਅਜੀਬ ਲੱਗ ਰਹੀ ਹੈ। ਅੱਜ ਉਹ ਕਮਰੇ 'ਚੋਂ ਬਾਹਰ ਨਹੀਂ ਆਈ ਤੇ ਨਾ ਹੀ ਉਸਨੇ ਖਾਣਾ ਖਾਧਾ। ਫਿਰ ਅੰਦਰ ਕਮਰੇ ਦੀ ਲਾਈਟ ਬੰਦ ਕਰਕੇ ਕਿਉਂ ਬੈਠ ਗਈ ਸੀ, ਉਹ ਵੀ ਕੰਧ ਵੱਲ ਮੂੰਹ ਕਰਕੇ? ਕੱਲ੍ਹ ਵੀ ਬਾਹਰ ਆਵਾਜ਼ ਆ ਰਹੀ ਸੀ ਤੇ ਜਦ ਮੈਂ ਗਈ ਤਾਂ ਮਿਸ ਲੈਲਾ ਉੱਥੇ ਹੀ ਸੀ। ਕੀ ਹੋ ਰਿਹਾ ਹੈ? ਹੁਣ ਤਾਂ ਮੈਨੂੰ ਮਿਸ ਲੈਲਾ ਉੱਪਰ ਸ਼ੱਕ ਜਿਹਾ ਹੋ ਰਿਹਾ ਹੈ। ਕਿਤੇ ਉਹ ਕੁਝ ਲੁਕੋ ਤਾਂ ਨਹੀਂ ਰਹੇ? ਨਹੀਂ ਨਹੀਂ, ਉਹ ਕੁਝ ਵੀ ਗਲਤ ਕਿਉਂ ਕਰਨਗੇ? ਉਹ ਤਾਂ ਬਹੁਤ ਚੰਗੇ ਨੇ। ਉਹਨਾਂ ਨੇ ਮੇਰੀ ਮਦਦ ਕਰੀ ਹੈ। ਉਹ ਕਿਸੇ ਨਾਲ ਗਲਤ ਨਹੀਂ ਕਰ ਸਕਦੇ। ਲੱਗਦਾ ਹੈ ਮੈਂ ਹੀ ਜ਼ਿਆਦਾ ਸੋਚ ਰਹੀ ਹਾਂ। ਸਵੇਰ ਦੇ 3 ਵੱਜ ਰਹੇ ਸੀ। ਲਾਜੋ ਪਾਸਾ ਲੈਣ ਲੱਗੀ ਤਾਂ ਉਸ ਦੀ ਅੱਖ ਖੁੱਲ੍ਹ ਗਈ। ਸਾਹਮਣੇ ਮਿਸ ਲੈਲਾ ਲਾਜੋ ਦੇ ਸਿਰਹਾਣੇ ਖੜ੍ਹੀ ਸੀ। ਲਾਜੋ ਡਰ ਗਈ ਅਤੇ ਮੰਜੇ ਤੋਂ ਉੱਠ ਖੜ੍ਹੀ। ਮਿਸ ਲੈਲਾ ਲਾਜੋ ਨੂੰ ਦੇਖੀ ਜਾ ਰਹੀ ਸੀ। ਲਾਜੋ ਨੇ ਮਿਸ ਲੈਲਾ ਨੂੰ ਆਖਿਆ, ਤੁਸੀਂ ਇੱਥੇ ਕੀ ਕਰ ਰਹੇ ਹੋ? ਤੁਸੀਂ ਪਏ ਕਿਉਂ ਨਹੀਂ? ਇੱਥੇ ਕੀ ਕਰ ਰਹੇ ਹੋ? ਮਿਸ ਲੈਲਾ ਜੋ ਪਤਾ ਹੀ ਨਹੀਂ ਕਿੰਨੇ ਟਾਈਮ ਤੋਂ ਲਾਜੋ ਦੇ ਸਿਰਹਾਣੇ ਚੁੱਪ-ਚੁੱਪ ਖੜ੍ਹੀ ਰਹੀ ਤੇ ਉਸ ਤੋਂ ਬਾਅਦ ਬੋਲੀ, ਓਹ ਓਹ, ਮੈਂ ਤਾਂ ਤੇਰੇ ਸਿਰ 'ਤੇ ਕੁਝ ਡਿੱਗਿਆ ਸੀ। ਮੈਂ ਬਾਥਰੂਮ ਗਈ ਸੀ, ਜਦੋਂ ਕਮਰੇ 'ਚ ਆਈ ਤਾਂ ਦੇਖਿਆ ਕਿ ਤੇਰੇ ਸਿਰ 'ਤੇ ਕੁਝ ਹੈਗਾ। ਬਸ ਉਹੀ ਦੇਖ ਰਹੀ ਸੀ, ਐਨੇ ਨੂੰ ਤੂੰ ਉੱਠ ਖੜ੍ਹੀ। ਪੈ ਜਾ, ਹਾਲੇ ਸਵੇਰ ਨਹੀਂ ਹੋਈ, ਨੀਂਦ ਪੂਰੀ ਕਰ ਲੈ, ਨਹੀਂ ਤਾਂ ਸਿਰ ਦਰਦ ਹੋਣ ਲੱਗ ਜਾਣਾ ਤੇਰਾ।
ਤੇ ਇਹ ਸੁਣ ਕੇ ਲਾਜੋ ਫਿਰ ਪੈ ਜਾਂਦੀ ਹੈ। ਉਹ ਮਿਸ ਲੈਲਾ ਵੱਲ ਵੇਖਦੀ ਹੈ। ਮਿਸ ਲੈਲਾ ਲਾਜੋ ਨੂੰ ਦੇਖ ਕੇ ਮੁਸਕਰਾਉਂਦੀ ਹੈ ਤੇ ਲਾਜੋ ਸੌਂ ਜਾਂਦੀ ਹੈ। ਸਵੇਰੇ 6 ਵਜੇ ਲਾਜੋ ਜਾਗ ਗਈ। ਉਹ ਮਿਸ ਲੈਲਾ ਬਾਰੇ ਹੀ ਸੋਚ ਰਹੀ ਸੀ। ਰਾਤ ਜੋ ਵੀ ਹੋਇਆ, ਉਸ ਨੂੰ ਭੁੱਲਣਾ ਲਾਜੋ ਲਈ ਆਸਾਨ ਨਹੀਂ ਸੀ। ਲਾਜੋ ਸੋਚਦੀ ਹੈ, ਜੋ ਵੀ ਦੇਖਿਆ ਉਸ ਨੂੰ ਵਹਿਮ ਜਾਂ ਭਰਮ ਹੋ ਸਕਦਾ ਹੈ ਜਾਂ ਨਹੀਂ। ਮਿਸ ਲੈਲਾ ਨੂੰ ਪਤਾ ਨਹੀਂ ਕੀ ਹੋਇਆ, ਮੈਂ ਤਾਂ ਉਹਨਾਂ ਨਾਲ ਇਸ ਵਿਸ਼ੇ 'ਤੇ ਗੱਲ ਵੀ ਨਹੀਂ ਕਰ ਸਕਦੀ। ਉਹ ਸੋਚਣਗੇ ਕਿ ਮੈਂ ਉਹਨਾਂ ਉੱਪਰ ਸ਼ੱਕ ਕਰ ਰਹੀ ਹਾਂ, ਉਹਨਾਂ ਨੂੰ ਬੁਰਾ ਲੱਗ ਜਾਣਾ। ਪਰ ਮੈਂ ਇਹ ਸਭ ਨਜ਼ਰਅੰਦਾਜ਼ ਵੀ ਨਹੀਂ ਕਰ ਸਕਦੀ। ਲਾਜੋ ਕਮਰੇ 'ਚੋਂ ਬਾਹਰ ਜਾਂਦੀ ਹੈ ਤੇ ਕੁਰਸੀ 'ਤੇ ਜਾ ਕੇ ਬੈਠ ਜਾਂਦੀ ਹੈ। ਬਹਾਦਰ ਸਿੰਘ ਢੋਲੀ 'ਚ ਦੁੱਧ ਪੁਣ ਰਿਹਾ ਸੀ ਤੇ ਪੰਮੀ ਚਾਹ ਵਾਲਾ ਧਾਮਾ ਮਾਂਜ ਰਹੀ ਸੀ। ਦੋਨਾਂ ਦੀ ਨਜ਼ਰ ਲਾਜੋ ਵੱਲ ਪਈ। ਲਾਜੋ ਬੈਠੀ ਸੋਚੀ ਜਾ ਰਹੀ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਉਹ ਮਿਸ ਲੈਲਾ ਨਾਲ ਗੱਲ ਕਰਨਾ ਚਾਹੁੰਦੀ ਸੀ, ਪਰ ਉਸ ਨੂੰ ਡਰ ਸੀ ਕਿਤੇ ਮਿਸ ਲੈਲਾ ਉਸ ਦੀ ਗੱਲ ਦਾ ਬੁਰਾ ਹੀ ਨਾ ਮਨਾ ਜਾਵੇ। ਲਾਜੋ ਨੂੰ ਬਹਾਦਰ ਚਾਹ ਫੜਾਉਂਦਾ ਹੈ, ਪਰ ਲਾਜੋ ਤਾਂ ਆਪਣੀਆਂ ਹੀ ਸੋਚਾਂ ਵਿੱਚ ਪਈ ਹੋਈ ਸੀ ਤੇ ਸੋਚ ਰਹੀ ਸੀ। ਪੰਮੀ ਬਹਾਦਰ ਵੱਲ ਦੇਖਦੀ ਹੈ ਅਤੇ ਲਾਜੋ ਇਸ਼ਾਰਾ ਕਰਦੀ ਹੈ। ਉਹ ਸ਼ਾਇਦ ਆਖ ਰਹੀ ਸੀ ਕਿ ਬਹਾਦਰ ਜੀ, ਲਾਜੋ ਨੂੰ ਕੀ ਹੋਇਆ ਹੈ, ਇਹ ਐਂ ਚੁੱਪ ਕਿਉਂ ਬੈਠੀ ਹੈ? ਬਹਾਦਰ ਸਿੰਘ ਲਾਜੋ ਦੇ ਸਿਰ 'ਤੇ ਹੱਥ ਰੱਖ ਕੇ ਪੁੱਛਦਾ ਹੈ, ਕੀ ਹੋਇਆ ਪੁੱਤ, ਕੀ ਗੱਲ ਹੋ ਗਈ, ਤੂੰ ਚੁੱਪ-ਚੁੱਪ ਕਿਉਂ ਬੈਠੀ ਐ? ਬਹਾਦਰ ਲਾਜੋ ਦੇ ਸਿਰ ਨੂੰ ਐਂ ਸਹਿਲਾ ਰਿਹਾ ਸੀ ਜਿਵੇਂ ਲਾਜੋ ਉਸ ਦੀ ਕੁੜੀ ਹੋਵੇ। ਲਾਜੋ ਬਹਾਦਰ ਅਤੇ ਪੰਮੀ ਵੱਲ ਵੇਖਦੀ ਹੈ। ਉਹ ਸਭ ਕੁਝ ਦੱਸਣਾ ਚਾਹੁੰਦੀ ਸੀ, ਪਰ ਉਸਨੇ ਗੱਲ ਨੂੰ ਟਾਲਦੇ ਹੋਏ ਆਖਿਆ, ਨਹੀਂ, ਕੋਈ ਗੱਲ ਨਹੀਂ, ਅੱਜ ਮੈਂ ਜਲਦੀ ਉੱਠ ਖੜ੍ਹੀ, ਰਾਤ ਨੀਂਦ ਵੀ ਨਹੀਂ ਆਈ ਚੱਜ ਨਾਲ, ਇਸੇ ਲਈ ਸਿਰ ਦਰਦ ਹੋ ਰਿਹਾ ਹੈ। ਪੰਮੀ ਲਾਜੋ ਨੂੰ ਆਖਦੀ ਹੈ, ਗੱਲ ਤਾਂ ਹੈਗੀ ਆ ਕੋਈ ਗੱਲ ਪੁੱਤ, ਤੂੰ ਭਾਵੇਂ ਗੱਲ ਹੁਣ ਟਾਲ ਦੇ, ਪਰ ਮੈਨੂੰ ਪਤਾ ਹੈ ਕਿ ਸੱਚ ਕੁਝ ਹੋਰ ਹੀ ਹੈ। ਚੱਲ ਕੋਈ ਨਾ, ਤੂੰ ਚਾਹ ਪੀ ਲੈ, ਜਦੋਂ ਤੈਨੂੰ ਚੰਗਾ ਲੱਗਿਆ ਗੱਲ ਦੱਸ ਦੇਵੀਂ। ਬਹਾਦਰ ਲਾਜੋ ਨੂੰ ਆਖਦਾ ਹੈ, ਧੀਏ, ਤੂੰ ਆਖਿਆ ਸੀ ਨਾ ਕਿ ਮੈਂ ਆਪਣੇ ਪੁੱਤਰ ਰਾਮੂ ਨੂੰ ਇੱਥੇ ਲੈ ਆਵਾਂ। ਅੱਜ ਮੈਂ 8 ਵਜੇ ਵਾਲੀ ਬੱਸ 'ਤੇ ਜਾ ਰਿਹਾ ਰਾਮੂ ਨੂੰ ਲੈਣ ਵਾਸਤੇ।
ਇਹ ਤਾਂ ਬਹੁਤ ਚੰਗੀ ਗੱਲ ਹੈ ਚਾਚਾ ਜੀ, ਰਾਮੂ ਇੱਥੇ ਆਏਗਾ, ਮੇਰਾ ਵੀ ਜੀਅ ਲੱਗ ਜਾਏਗਾ। ਚੱਲੋ ਮੇਰਾ ਭਰਾ ਆ ਜਾਏਗਾ, ਬਹੁਤ ਮਸਤੀ ਕਰੂੰਗਾ ਇੱਥੇ ਆ ਕੇ ਤੇ ਘਰ ਵਿੱਚ ਰੌਣਕ ਵੀ ਲੱਗ ਜਾਣੀ ਹੈ ਨਾਲੇ। ਪੰਮੀ ਲਾਜੋ ਨੂੰ ਆਖਦੀ ਹੈ, ਤੂੰ ਇਹ ਵੀ ਆਖਿਆ ਸੀ ਕਿ ਅਸੀਂ ਮੇਹਰ ਸਾਹਿਬ ਨਾਲ ਵਕਤ ਬਿਤਾਈਏ ਤੇ ਉਹਨਾਂ ਦਾ ਆਪਣੇ ਬੱਚੇ ਵਾਂਗ ਧਿਆਨ ਰੱਖੀਏ। ਅੱਜ ਤੋਂ ਹੀ ਅਸੀਂ ਮੇਹਰ ਸਿੰਘ ਨੂੰ ਆਪਣਾ ਪੁੱਤ ਮੰਨਦੇ ਹਾਂ ਅਤੇ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਹੱਸਣ ਲਾ ਦਈਏ। ਹੁਣ ਤਾਂ ਉਹ ਹੱਸਦੇ ਵੀ ਨਹੀਂ ਹੈ, ਹਰ ਵਕਤ ਚੁੱਪ-ਚੁੱਪ ਰਹਿੰਦੇ ਨੇ। ਬਹਾਦਰ ਸਿੰਘ ਪਸ਼ੂਆਂ ਬੰਨੀ ਚਲਾ ਜਾਂਦਾ ਹੈ। ਲਾਜੋ ਚਾਹ ਦਾ ਘੁੱਟ ਭਰਦੀ ਹੈ ਤੇ ਪੰਮੀ ਵੱਲ ਵੇਖਦੀ ਹੈ। ਪੰਮੀ ਸਮਝ ਗਈ ਕਿ ਲਾਜੋ ਕੁਝ ਆਖਣਾ ਚਾਹੁੰਦੀ ਹੈ, ਪਰ ਲਾਜੋ ਆਖ ਨਹੀਂ ਰਹੀ ਸੀ ਕੁਛ। ਪੰਮੀ ਲਾਜੋ ਦੇ ਕੋਲ ਜਾ ਕੇ ਬੈਠ ਜਾਂਦੀ ਹੈ। ਉਹ ਲਾਜੋ ਨੂੰ ਆਖਦੀ ਹੈ, ਕੀ ਗੱਲ ਹੈ ਲਾਜੋ, ਕੁਝ ਦੱਸੇਂਗੀ ਫਿਰ ਹੀ ਪਤਾ ਲੱਗੂ ਮੈਨੂੰ। ਐਂ ਤਾਂ ਤੂੰ ਪਰੇਸ਼ਾਨ ਹੀ ਹੋ ਜਾਏਂਗੀ ਤੇ ਹੱਲ ਵੀ ਨਹੀਂ ਕੋਈ ਨਿਕਲਣਾ। ਇਹ ਕਹਾਣੀ ਤੁਹਾਨੂੰ ਇੱਥੋਂ ਤੱਕ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਸ ਦਾ ਅਗਲਾ ਭਾਗ ਤੁਸੀਂ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਕਹਾਣੀ ਕਿਸ ਤਰ੍ਹਾਂ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।